ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜਰਸੀ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ, ਜਿਨ੍ਹਾਂ ਚ ਇੱਕ ਹੀਫਰ ਗੱਭਣ ਹੈ, ਇਹ ਤੋਂ ਬਿਨਾਂ ਇੱਕ ਇਹ ਗਾਂ ਤਾਜੀ ਸੂਈ ਵੀ ਜਰਸੀ ਕ੍ਰੋਸ, ਇਹਦੇ ਨਾਲ ਇੱਕ ਜਰਸੀ ਹਜੇ ਕੱਚੀ ਹੈ ਤੇ ਇੱਕ ਹੋਰ ਜਰਸੀ ਵੈੜ ਚੰਗੇ ਢਾਂਚੇ ਦੀ ਹੈ, ਹਜੇ ਸੂਣ ਚ ਕੱਚੀ ਹੈ, ਦਿਨ ਲੈਂਦੀ ਹੈ ਸੂਣ ਚ। ਸੋ ਆਪਾਂ ਇਹਨਾਂ ਚਾਰਾਂ ਪਸ਼ੂਆਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਵੀ ਪਸ਼ੂ ਜਿਹੜਾ ਵੀ ਖਰੀਦਦੇ ਹੋ, ਖਾਸ ਕਰਕੇ ਗੱਭਣ ਜਾਂ ਕੱਚੀ ਗਾਂ, ਉਹਨੂੰ ਭਾਵੇਂ ਚੈੱਕ ਵੀ ਕਰਵਾ ਲਿਆ ਕਰੋ, ਤੁਹਾਡਾ ਆਪਣਾ ਹੱਕ ਹੈ, ਤੁਸੀਂ ਤਸੱਲੀ ਕਰ ਸਕਦੇ ਹੋ। ਜਿਹੜੀ ਸੂਈ ਸਵਾਈ ਗਾਂ ਦੋਸਤੋ, ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਸੋ ਆਓ ਇਧਰੋਂ ਵੱਛੀ ਤੋਂ ਸ਼ੁਰੂਆਤ ਕਰੀਏ ਆਪਾਂ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਇਹ ਚਾਰ ਨਗ ਦਿਖਾਉਣੇ ਆ। ਮਿਲਦੇ ਆ ਬਾਈ ਨੂੰ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਜਿਹੜੀ ਵੱਛੀ ਬਾਈ, ਦੰਦੋਂ ਕਿਵੇਂ ਆ?
ਹਾਂਜੀ ਹਾਂਜੀ, ਇਹ ਦੰਦੋਂ ਦੋ ਦੰਦ ਕੱਢਦੀ ਆ ਬਾਈ, ਸਾਢੇ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਗੱਭਣ ਆ ਬਾਈ ਇਹ।
ਹੂੰ, ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਹੈਗਾ ਜੀ ਬਿਆਲੀ ਹਜ਼ਾਰ ਰੁਪਈਆ ਜੀ।
ਬਿਆਲੀ ਹਜ਼ਾਰ।
ਹਾਂਜੀ ਹਾਂਜੀ, ਤੇ ਬਹੁਤ ਜਾਨ ਵਾਲੀ ਬਾਈ, ਤੇ ਇੰਨੀ ਖਾਣ ਨੂੰ ਖੁੱਲੀ ਵੱਛੀ ਆ ਜੀ ਪੂਰੀ।
ਠੀਕ ਹੈ, ਠੀਕ ਹੈ, ਖੋਲੀ ਨੂੰ।
ਹਾਂਜੀ ਹਾਂਜੀ
ਸੋ ਦੋਸਤੋ, ਬਿਆਲੀ ਹਜ਼ਾਰ ਰੇਟ ਹੈ, ਦੋ ਦੰਦ ਇਹ ਵੱਛੀ, ਸਾਢੇ ਪੰਜਾਂ ਮਹੀਨਿਆਂ ਦੇ ਉੱਤੇ ਗੱਭਣ, ਫੀਡ ਰੱਖੀ ਹੈ ਤੇ ਫੀਡ ਫੁੱਲ ਛਕਦੀ ਹੈ। ਸੋ ਸਮਝੂਗੀ ਦੋਸਤੋ ਉਹਨੇ ਟਾਈਮ 'ਚ ਵਿੱਚ। ਵੈਸੇ ਇਹ ਦਰਮਿਆਨੇ ਜਿਹੇ ਕੱਦ ਦੀ ਗਾਂ ਬਣੂਗੀ, ਜਰਸੀ ਗਾਵਾਂ ਦੇ ਕੱਦ ਨੂੰ ਦੇਖਦੇ ਹਾਂ ਤਾਂ। ਸੋ ਇਹ ਦੋਂਦੀ ਵੱਛੀ ਹਵਾਨਾ ਬਣਾਉਂਦੀ ਆਉਂਦੀ ਹੈ, ਬਾਕੀ ਚੈੱਕ ਪਾਸ ਕਰਵਾ ਸਕਦੇ ਹੋ ਤੁਸੀਂ ਆਪਦਾ ਡਾਕਟਰ ਵੀਰ ਭਾਵੇਂ ਨਾਲ ਲਿਆ।
ਬਾਈ, ਕੱਦ ਜ਼ਰੂਰ ਛੋਟਾ ਬਾਈ ਤੇ ਕੁਆਲਿਟੀ ਬਹੁਤ ਆ ਬਾਰੀ।
ਸਹੀ ਹੈ।
ਹਾਂਜੀ ਹਾਂਜੀ
ਸੋ ਸੋ ਪਿਓਰ ਜਰਸੀ ਛੋਟੇ ਕੱਦ ਦੀ, ਹਵਾਨਾ ਤੁਸੀਂ ਦੇਖ ਸਕਦੇ ਹੋ। ਬਿਆਲੀ ਹਜ਼ਾਰ ਇਹਦਾ ਰੇਟ ਹੈ। ਖਾਣ ਪੀਣ ਦੀ ਇਹ ਖੁੱਲੀ ਹੈ, ਫੀਡ ਇਹਦੇ ਅੱਗੇ ਪਈ ਹੈ ਤੇ ਉਹਨੂੰ ਇਹ ਖਾਈ ਜਾਂਦੀ ਹੈ। ਜਿਹੜਾ ਪਸ਼ੂ ਚਾਰੂ ਹੋਵੇ ਉਹਦੀ ਗਰੋਥ ਵੱਧ ਹੁੰਦੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਰੱਜੀ ਵੀ ਫੇਰ ਵੀ ਫੀਡ ਰੱਜਵੀਂ ਖਾ ਰਹੀ ਹੈ। ਇੱਕ ਗਾਂ ਤਾਜੀ ਸੂਈ ਵੀ।
ਹਾਂਜੀ ਹਾਂਜੀ ਬਾਈ, ਚਾਰ ਦੰਦ ਆ, ਪਹਿਲਾ ਸੂਆ ਮੂੰਹ ਤੋਂ ਹੀ, ਤੇ ਚੌਥਾ ਤੇ ਪੰਜਵਾਂ ਦਿਨ ਆ ਬਾਈ, ਅੱਜ ਵੀ ਬੌਲਾ ਜੀ।
ਸੰਦੀਪ ਭਾਈ, ਕਿੰਨਵਾਂ ਸੂਆ ਸੂਈ, ਕਿੰਨੇ ਦਿਨ ਹੋ ਗਏ ਸੂਈ? ਠੀਕ ਹੈ,
ਤੇ ਮਗਰ ਇਹਦੇ ਬਾਈ ਉਹ ਵੱਛੀ ਆ ਜੀ, ਥਾਰ ਪਾਰਕਰ ਦਾ ਸੀਮਨ ਲੱਗਾ ਸੀ ਇਹਦੇ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਹਾਂਜੀ ਹਾਂਜੀ, ਰੇਟ ਇਹਨਾਂ ਦੇ ਫੋਨ ਤੇ ਆ ਜੀ।
ਖੋਲੀ। ਸੋ ਦੋਸਤੋ, ਚੌਥਾ ਪੰਜਵਾਂ ਦਿਨ ਹੈ, ਜਰਸੀ ਪੱਖ ਕ੍ਰੋਸ ਜਰਸੀ ਮੈਂ ਇਹਨੂੰ ਕਿਹਾ ਸੀ। ਲੰਬਾਈ ਚੰਗੀ ਹੈ, ਥਣ ਹੱਥੀਂ ਚੁਆਈ ਵਾਲੇ ਆ, ਬਾਕੀ ਜਿਹੜਾ ਢਾਂਚਾ ਤੁਹਾਡੇ ਸਾਹਮਣੇ ਹੈ। ਲਿਆ ਸੰਦੀਪ ਮੋੜ ਲਈ।
ਸੋ ਇਹ ਤਾਜੀ ਸੂਈ ਵੀ ਹੈ। ਇਹਦੇ ਨਾਲ ਵੱਛੀ ਜਿਹੜੀ ਉਹ ਵੀ ਤੁਸੀਂ ਦੇਖੋਗੇ, ਬਾਈ ਕਹਿੰਦਾ ਵੀ ਥਾਰ ਪਾਰਕਰ ਦਾ ਸੀਮਨ ਲੱਗਾ ਸੀਗਾ। ਆਈ ਰੈੱਡ ਕਲਰ ਦੇ ਵਿੱਚ ਹੈ, ਪਰ ਕ੍ਰੋਸ ਬਰੀਡ ਹੀ ਇਹ ਰਹੂਗੀ ਜਰਸੀ ਤੇ ਇਹ ਥਾਰ ਪਾਰਕਰ ਕ੍ਰੋਸ ਵੱਛੀ ਜਿਹੜੀ ਇਹਦੇ ਨਾਲ। ਇਹਦੇ ਥਣ ਤੁਹਾਨੂੰ ਮੈਂ ਸਾਈਡ ਤੋਂ ਵੀ ਦਿਖਾ ਦਿੰਦਾ, ਇਦਾਂ ਦਾ ਥਣ ਦਾ ਸਾਈਜ਼, ਥਣ ਹੱਥੀਂ ਚਵਾਈ ਵਾਲਾ ਦੱਸੋ, ਤੁਸੀਂ ਦੇਖ ਹੀ ਸਕਦੇ ਹੋ। ਰੇਟ ਇਹਨਾਂ ਦੇ ਫੋਨ ਦੇ ਉੱਤੇ।
ਬਈ ਹੁਣ ਵੀ ਨਹੀਂ, ਸੁਬਾਹ ਮੰਨ ਕੇ ਚੱਲੋ ਤਿੰਨ ਚਾਰ ਕਿਲੋ ਇਹਦਾ ਚੁਪਿਆ ਵਾ ਦੁੱਧ ਜੀ, ਵੀ ਐਂ ਨਹੀਂ ਆਪਾਂ ਭਰ ਕੇ ਖਿਲਾਰੀ ਆ ਜੀ ਵੀ।
ਠੀਕ ਹੈ, ਸਹੀ।
ਹਾਂਜੀ, ਲੇਟ ਕਰਕੇ।
ਸੋ ਦੋਸਤੋ ਦੁੱਧ ਥੋੜਾ ਬਹੁਤ ਚੋਇਆ ਬਾਈ ਕਹਿੰਦਾ, ਕਿਉਂਕਿ ਵੀਡੀਓ ਜਿਹੜੀ ਬਣ ਰਹੀ ਹੈ ਉਹ ਸਾਢੇ ਅੱਠ ਤੋਂ ਪੌਣੇ ਨੌ ਦੇ ਆਸ-ਪਾਸ ਦਾ ਟਾਈਮ ਹੈ। ਇੱਕ ਗੱਭਣ ਜਰਸੀ, ਕਿੰਨਵਾਂ ਸੂਆ ਸੂ ਸੰਦੀਪ,
ਇਹ ਬਈ ਦੂਜਾ ਸੂਆ ਸੂੰਦੀ ਆ ਜੀ, ਇਹਦੇ ਵੀ ਕੰਨਾਂ ਵਾਲੇ ਦੰਦ ਨਹੀਂ ਹੁੰਦੇ ਬਈ।
ਕਿੰਨਾ ਟਾਈਮ ਲਊਗੀ?
ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਆ ਜੀ।
ਤੇਈ ਨੂੰ, ਅੱਜ ਨੌ ਹੈ, ਤੋਰਦੀ ਅੰਦਰੋਂ ਹੀ ਮੋੜ ਲਈ ਭਾਵੇਂ।
ਹਾਂਜੀ
ਸੋ ਦੋਸਤੋ ਤੇਈ ਤਰੀਕ ਨੂੰ ਦਿਨ ਪੂਰੇ, ਨੌ ਤਰੀਕ ਨੂੰ ਵੀਡੀਓ ਬਣ ਰਹੀ ਹੈ, ਚੌਦਾਂ ਦਿਨ ਬਾਕੀ ਹੈ। ਸੂਆ ਦੂਜਾ ਹੈ, ਕੰਨਾਂ ਵਾਲੇ ਦੰਦ ਹਜੇ ਨੀਵੇਂ ਆ, ਮਤਲਬ ਉਹ ਹਜੇ ਪੂਰੇ ਕਰ ਰਹੀ ਹੈ। ਢਾਂਚਾ ਤੁਹਾਡੇ ਸਾਹਮਣੇ ਆ, ਹਵਾਨਾ ਜਿਹੜਾ ਹੁਣ ਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਚੌਦਾਂ ਦਿਨਾਂ 'ਚ ਕਿੰਨੀ ਕੁ ਤਿਆਰ ਹੋ ਜੂ ਉਹਦੀ ਜੱਜਮੈਂਟ ਤੁਸੀਂ ਕਰ ਲਿਓ। ਵੈਸੇ ਜਰਸੀ ਗਾਵਾਂ ਹਵਾਨਾ ਸੋਹਣਾ ਤਿਆਰ ਕਰਦੀਆਂ ਜਦੋਂ ਨੇੜ ਆਉਂਦੀਆਂ, ਕਿਉਂਕਿ ਇਹ ਗਾਵਾਂ ਦੁੱਧ ਸੋਹਣਾ ਦਿੰਦੀਆਂ ਰਹਿੰਦੀਆਂ।
ਬਈ, ਇਹ ਵੀ ਚੰਗੇ ਥਾਂ ਆਈ ਆ ਗਾਂ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਬਈ ਪਿਛਲੇ ਸੂਏ ਨੇ ਚਵਾਇਆ ਬਾਈ।
ਬਾਕੀ ਠੀਕ ਹੈ,
ਬਾਕੀ ਝੋਲ ਝੂਲ ਬਹੁਤ ਆ ਬਾਈ ਹੁਣ ਵੀ ਲੈਣੇ ਦੀ, ਐਂ ਨੀ ਕੋਈ ਚੱਕਰ।
ਠੀਕ ਹੈ, ਸਹੀ। ਸੋ ਦੋਸਤੋ ਦੁੱਧ ਤੁਹਾਡੀ ਆਪਣੀ ਸਮਝ ਵੀ ਹੁੰਦੀ ਹੈ ਵੀ ਤੁਸੀਂ ਕਿੰਨਾ ਚੋਲੋਗੇ। ਇੱਕ ਇਧਰ ਜਰਸੀ ਹੋਰ, ਸੰਦੀਪ ਬਾਈ ਕਿੰਨਵਾਂ ਸੂਆ,
ਇਹ ਇਹ ਭਾਈ ਪਲੂਣ ਹੀ ਵੱਛੀ ਆ ਬਾਈ ਤੇ ਮੂੰਹੋਂ ਦੋ ਦੰਦ ਆ ਜੀ।
ਕਿੰਨਾ ਟਾਈਮ ਲਊ?
ਇਹਦੇ ਬਾਈ ਅੱਜ ਤੇਈ ਤੋਂ ਚੌਵੀ ਦਿਨ ਬਾਕੀ ਆ ਜੀ।
ਮਹੀਨਾ ਮੰਨ ਕੇ ਖਰੀਦ ਲੈ ਕੋਈ?
ਹਾਂਜੀ, ਮਹੀਨਾ ਮੰਨ ਕੇ ਖਰੀਦ ਲਿਆ। ਹਾਂਜੀ ਬਾਈ, ਕਿਉਂਕਿ ਸੱਤ ਅੱਠ ਦਿਨ ਇੱਧਰ ਉੱਧਰ ਹੋ ਜਾਂਦੇ, ਲੈ ਜਾਂਦੀਆਂ
ਠੀਕ ਹੈ, ਠੀਕ ਹੈ, ਤੋਰੀ। ਸੋ ਦੋਸਤੋ ਲਗਭਗ ਤੁਸੀਂ ਇਹ ਮੰਨ ਲਓ ਵੀ ਮਹੀਨਾ ਬਾਕੀ ਹੈ। ਤੇਈ ਦਿਨ ਬਾਈ ਨੇ ਬੋਲੇ ਆ, ਪਰ ਸੱਤ ਦਿਨ ਤੁਸੀਂ ਹੋਰ ਵੱਧ ਐਡ ਕਰ ਸਕਦੇ ਹੋ ਵਿੱਚ। ਦੋ ਦੰਦ ਆ, ਪੂਰੀ ਨਰੋਈ ਵੱਛੀ ਹੈ, ਲੰਬਾਈ ਲੰਬੂਈ ਸੋਹਣੀ ਹੈ। ਸੋ ਜਰਸੀ ਦੇ ਵਿੱਚ ਇਹ ਸਪੌਟ ਜਿਹੜੇ ਆ ਜਾਂ ਡੱਬ ਜਿਹੜੇ ਉਹ ਆ ਜਾਂਦੇ ਆ। ਤੁਸੀਂ ਇਹ ਤੋਂ ਸਿੰਗਲ ਕਲਰ ਦੇ ਬੱਚੇ ਵੀ ਇਹ ਦੇ ਸਕਦੀ ਹੈ। ਬਾਕੀ ਇਹਨੂੰ ਤੁਸੀਂ ਦੇਖਿਓ ਜੇ ਮੇਨ ਗੱਲ ਜਿਹੜੀ ਚੀਜ਼ ਤੁਸੀਂ ਖਰੀਦਣੀ।
ਪਰ ਬਾਈ ਬਰੀਡ ਨਹੀਂ ਕ੍ਰੋਸ ਸੀ, ਇੱਕ ਬੰਦਾ ਦਾ ਬਾਈ ਕ੍ਰੋਸ ਹੋਊਗੀ ਐਚ ਐਫ ਜੀ, ਬਰੀਡ ਜਰਸੀ ਆ ਵੀ ਕਲਰ ਜ਼ਰੂਰ ਆ ਜਾਂਦਾ ਇਹੋ ਜਿਹਾ।
ਹੂੰ ਸਹੀ ਹੈ, ਤੋਰ।
ਹਾਂਜੀ,
ਸੋ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਰੇਟ ਇਹਨਾਂ ਤਿੰਨਾਂ ਗਾਵਾਂ ਦੇ ਫੋਨ ਦੇ ਉੱਤੇ ਬਾਈ ਨੇ ਰੱਖੇ ਆ। ਜਦੋਂ ਤੁਸੀਂ ਕਾਲ ਕਰੋਗੇ ਤਾਂ ਰੇਟ ਵੀਰ ਤਿੰਨਾਂ ਦੇ ਦੱਸ ਦੂਗਾ, ਫਿਰ ਤੁਸੀਂ ਉਹਦੇ ਹਿਸਾਬ ਤੇ ਡੀਲ ਕਰਦੇ ਹੋ ਜੇ ਜਿਹੜਾ ਨਗ ਤੁਹਾਨੂੰ ਜੱਚਦਾ। ਪਸ਼ੂ ਜ਼ਰੂਰ ਆ ਕੇ ਦੇਖਿਆ ਕਰੋ, ਪਾਸ ਕਰਿਆ ਕਰੋ, ਕਿਉਂਕਿ ਜਿਹੜੀ ਇਹ ਜਿਵੇਂ ਹੁਣ ਮਹੀਨੇ ਦੀ ਕੱਚੀ ਆ ਤੇ ਇਹਨੂੰ ਭਾਵੇਂ ਤੁਸੀਂ ਚੈੱਕ ਪਾਸ ਵੀ ਕਰਵਾ ਲਿਓ ਵੀ ਇਹ ਇੱਕ ਮਹੀਨੇ 'ਚ ਸੂਪੂਗੀ ਜਾਂ, ਕਿਉਂਕਿ ਖਰੀਦੀਆਂ ਵੀਆਂ ਕੋਈ ਦਿਨ ਦੋ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ।
ਫੇਰ ਤੋਰ ਦਿੰਦੇ।
ਸੋ ਜ਼ਰੂਰੀ ਆ ਵੀ ਤਸੱਲੀ ਕਰ ਲਿਆ ਕਰੋ ਆਪਦੇ ਵੱਲੋਂ, ਭਾਵੇਂ ਇਹਨੂੰ ਪਾਸ ਕਰਕੇ ਸੌਦਾ ਜਦੋਂ ਤੁਹਾਡਾ ਹੋ ਜਾਂਦਾ ਉਦੋਂ ਬਾਅਦ 'ਚ ਇਹਨੂੰ ਚੈੱਕ ਪਾਸ ਵੀ ਕਰਵਾ ਲਿਓ ਵੀ ਇਹਦਾ ਕਿੰਨਾ ਟਾਈਮ ਸਹੀ ਬਾਕੀ ਰਹਿੰਦਾ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਵਿਕਾਊ ਸੀ, ਤੁਸੀਂ ਆ ਕੇ ਦੇਖਣਾ ਹੋਊਗਾ ਪਸ਼ੂ ਨੂੰ ਤੇ ਤਸੱਲੀ ਕਰਕੇ ਖਰੀਦ ਲਿਓ। ਜੇ ਪੰਜ ਗਰਾਈ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ, ਛੋਟੀ ਪੰਜ ਗਰਾਈ, ਪੰਜ ਗਰਾਈ ਖੁਰਦ। ਧੰਨਵਾਦ।